ਬਾਬਾ
ਇਹਦਾ ਕੁੜੀ ਚਾਹੀਦਾ ਵਿਆਹ।
ਜੋ ਇਹ ਸਾਡੇ ਪ੍ਰਧਾਨ ਜੀ ਇਕਬਾਲ ਸਿੰਘ, ਬਾਬਾ ਜੀਵਨ ਸਿੰਘ ਗ੍ਰਾਮ ਵਿਕਾਸ ਕਮੇਟੀ ਰਾਜਿਆਣਾ, ਤੇ ਸਾਡੇ ਲਖਵੀਰ ਸਿੰਘ ਜੀ, ਜਿਹੜੇ ਬਾਈ ਰਣਜੀਤ ਸਿੰਘ ਜੀ ਜੀਤਾ, ਤੇ ਇਹ ਸਾਡੇ ਬਾਈ ਮਿੰਟੂ ਸਿੰਘ ਜੀ ਵਾਈਸ ਪ੍ਰਧਾਨ। ਤੇ ਇਹ ਸਾਡੇ ਬਾਈ ਜੀ ਸਿੰਘ ਰੂਬਲ ਜੀ। ਲਓ।
ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਸ ਤਰੀਕ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ, ਬਾਬਾ ਜੀਵਨ ਸਿੰਘ ਗ੍ਰਾਮ ਵਿਕਾਸ ਕਮੇਟੀ ਰਾਜਿਆਣਾ ਵੱਲੋਂ ਜੋ ਇੱਕ ਸਾਲ ਹੋਇਆ ਕਮੇਟੀ ਬਣੀ ਨੂੰ ਤੇ ਇੱਕ ਸਾਲ ਤੋਂ ਉਪਰਾਲਾ ਕਰਦੀ ਆ ਰਹੀ ਹੈ। ਅੱਜ ਲੋੜਵੰਦ ਪਰਿਵਾਰ ਦੀ ਸ਼ਾਦੀ ਸੀ ਪਿੰਡ ਰਾਜਿਆਣਾ ਦੇ ਵਿੱਚ।
ਤੇ ਜਿਹਦੇ ਵਿੱਚ ਅੱਜ ਇਸ ਪਰਿਵਾਰ ਦੀ ਸਹਾਇਤਾ ਕੀਤੀ ਗਈ ਹੈ, ਜਿੱਦਾਂ ਕਮੇਟੀ ਪਿਛਲੇ ਸਾਲ ਤੋਂ ਕਰਦੀ ਆ ਰਹੀ ਹੈ, ਚਾਹੇ ਉਹ ਨਗਦ ਰਾਸ਼ੀ ਦੇ ਰੂਪ ਵਿੱਚ ਹੋਵੇ, ਚਾਹੇ ਕਿਸੇ ਸਮਾਨ ਵਸਤੂ ਦੇ ਰੂਪ ਵਿੱਚ ਹੋਵੇ। ਅੱਜ ਇਸ ਪਰਿਵਾਰ ਵੱਲੋਂ ਬੇਨਤੀ ਕੀਤੀ ਗਈ ਸੀ ਕਿ ਸਾਡੀ ਮਠਿਆਈ ਦੇ ਰੂਪ ਵਿੱਚ ਸੇਵਾ ਕੀਤੀ ਜਾਵੇ। ਅੱਜ ਇਸ ਪਰਿਵਾਰ ਦੀ ਮਠਿਆਈ ਦੇ ਰੂਪ ਵਿੱਚ ਸੇਵਾ ਕੀਤੀ ਗਈ ਹੈ ਬਾਬਾ ਜੀਵਨ ਸਿੰਘ ਗ੍ਰਾਮ ਵਿਕਾਸ ਕਮੇਟੀ ਰਾਜਿਆਣਾ ਵੱਲੋਂ, ਔਰ ਇਹਦੇ ਵਿੱਚ ਸਾਡੇ ਨਗਰ ਦਾ ਵੀ ਸਹਿਯੋਗ ਆ ਔਰ ਪਿੰਡ ਕੋਟਲਾ ਮੇਹਰ ਸਿੰਘ ਵਾਲਾ ਤੇ ਐਨ ਆਰ I ਵੀਰ, ਹੋਰ ਵੀ ਜਿੰਨੇ ਵੀ ਸਹਿਯੋਗੀ ਸੱਜਣ ਇਸ ਕਮੇਟੀ ਦੀ ਮਦਦ ਕਰਦੇ ਨੇ, ਤੇ ਅਸੀਂ ਉਹ ਸਾਰੇ ਦਾਨੀ ਸੱਜਣਾ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਅਰਦਾਸ ਵੀ ਕਰਦੇ ਕਿ ਪ੍ਰਮਾਤਮਾ ਉਹਨਾਂ ਦੇ ਪਰਿਵਾਰਾਂ ਤੇ ਮਿਹਰ ਭਰੇ ਹੱਥ ਰੱਖੇ, ਤੰਦਰੁਸਤੀ ਤਰੱਕੀ ਬਖਸ਼ੇ, ਉਹਨਾਂ ਦੀਆਂ ਕਮਾਈਆਂ ਵਿੱਚ ਪ੍ਰਮਾਤਮਾ ਵਾਧਾ ਕਰੇ, ਦਿਨ ਦੁੱਗਣੀ ਰਾਤ ਤਿੱਗਣੀ ਤਰੱਕੀ ਕਰਨ ਤੇ ਪਰਿਵਾਰਾਂ ਵਿੱਚ ਤੰਦਰੁਸਤੀ, ਮੇਲ ਮਿਲਾਪ, ਮੁਹੱਬਤ ਬਣੀ ਰਵੇ ਔਰ ਪ੍ਰਮਾਤਮਾ ਇਸ ਕਮੇਟੀ ਤੇ ਵੀ ਕਿਰਪਾ ਕਰੇ ਜੋ ਚੰਗੇ ਉਪਰਾਲੇ ਕਰਦੀ ਰਹੇ ਕਮੇਟੀ, ਜਿਹਦੇ ਵਿੱਚ ਮਨੁੱਖਤਾ ਦਾ ਭਲਾ ਹੋ ਸਕੇ। ਔਰ ਸਾਰੇ ਸਹਿਯੋਗੀ, ਜਿੰਨੇ ਵੀ ਸਾਡੇ ਸਹਿਯੋਗੀ ਸੱਜਣ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਤਿਕਾਰਯੋਗ ਸਾਡੇ ਪਤਵੰਤੇ ਸਰਦਾਰ ਢਿੱਲੋਂ ਸਿੰਘ ਪੰਜਾਬ ਪੁਲਿਸ, ਸਾਡੇ ਸਤਿਕਾਰਯੋਗ ਗੁਰਭੇਜ ਸਿੰਘ ਜੀ, ਸਾਡੇ ਸਤਿਕਾਰਯੋਗ ਸਰਦਾਰ ਲਖੀਰ ਸਿੰਘ ਠੇਕੇਦਾਰ, ਦਰਜਾ ਬਦਰਜਾ ਸਾਡੇ ਬਹੁਤ ਹੀ ਸਤਿਕਾਰਯੋਗ ਜਿੰਨੇ ਵੀ ਮੇਰੇ ਵੀਰ ਅਨ- ਅਹ ਦੂਜਾ ਮਰਕ ਜੀ ਬਾਬਾ ਜੀਵਨ ਸਿੰਘ ਗ੍ਰਾਮ ਵਿਕਾਸ ਕਮੇਟੀ ਦੇ ਮੈਂਬਰ ਪਹੁੰਚੇ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਸੀਂ ਜਿੰਨਾ ਵੀ ਤਹੱਈਆ ਕਰਦੇ ਹਾਂ, ਠੀਕ ਆ, ਲੋਕ ਭਲਾਈ ਦੇ ਕੰਮਾਂ ਵਾਸਤੇ ਕਰਦੇ ਹਾਂ। ਇਹ ਬੀਬੀ ਦਾ ਛੋਟਾ ਜਿਹਾ ਉਪਰਾਲਾ ਕੀਤਾ ਸੀ ਇਹਦੀ ਸ਼ਾਦੀ ਦੇ, ਤਾਂ ਅਸੀਂ ਤਹੱਈਆ ਕੀਤਾ ਸੀ ਕਿ ਇਹਨੂੰ ਮਠਿਆਈ ਦਿੱਤੀ ਜਾਵੇ। ਠੀਕ ਹੈ ਜੀ, ਜੋ ਕਰਦੇ ਹਾਂ ਪ੍ਰਮਾਤਮਾ ਦੇ ਸਹਿਯੋਗ ਨਾਲ ਕਰਦੇ ਹਾਂ, ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਕਰਦੇ ਹਾਂ। ਅੱਗੇ ਅਸੀਂ ਪਿੰਡ ਰਾਜਿਆਣਾ ਦੇ ਵਿੱਚ ਜਿੰਨਾ ਵੀ ਕਰਦੇ ਹਾਂ, ਠੀਕ ਹੈ, ਪ੍ਰਮਾਤਮਾ ਦੇ ਸਹਿਯੋਗ ਨਾਲ ਕਰਦੇ ਹਾਂ, ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਕਰਦੇ ਹਾਂ। ਇਸੇ ਤਰ੍ਹਾਂ ਅਸੀਂ ਅੱਗੇ ਤੋਂ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਕਰਦੇ ਰਹੀਏ। ਠੀਕ ਹੈ, ਪ੍ਰਮਾਤਮਾ ਅੱਗੇ ਦੁਆ ਕਰਦੇ, ਪ੍ਰਮਾਤਮਾ ਇਹ ਚੀਜ਼ ਨੂੰ ਅੱਗੇ ਮਨੁੱਖਤਾ ਦੀ ਸੇਵਾ ਵਾਸਤੇ ਸਾਨੂੰ ਲੱਗੇ ਰਹਿਣ ਦੀ ਆਸ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।